ਨਮਸਕਾਰ ਦੋਸਤੋ, ਕੱਲ੍ਹ ਮੌਸਮ ਥੋੜ੍ਹਾ ਸੁਹਾਵਣਾ ਹੋਣ ਕਾਰਨ ਅਚਾਨਕ ਛੱਤ ਤੇ ਚੜ੍ਹਿਆ ਤੇ ਮੈਂ ਚਲੋ ਵੀਡੀਓ ਬਣਾਉਣ ਲੱਗ ਗਿਆ। ਵੀਡੀਓ ਬਣਾਉਂਦੇ ਬਣਾਉਂਦੇ ਮੇਰੀ ਨਜ਼ਰ ਅਚਾਨਕ ਕਬੂਤਰਾਂ ਦੀ ਗੰਦਗੀ ਤੋਂ ਬਚਣ ਵਾਲੇ ਇੱਕ ਜਾਲ ਤੇ ਪਈ, ਜਿਸ ਦੇ ਵਿੱਚ ਕਬੂਤਰ ਫਸਿਆ ਹੋਇਆ ਸੀ ਵਿਚਾਰਾ। ਅਕਸਰ ਹੀ ਇਹਦੇ 'ਚ ਕਬੂਤਰ ਫਸਦੇ ਰਹਿੰਦੇ ਨੇ ਤੇ ਕਈ ਵਾਰ ਤਾਂ ਆਪਦੀ ਜਾਨ ਗਵਾ ਪੈਂਦੇ ਨੇ। ਤੋ ਮੈਂ ਇਸ ਭਲੇ ਮਾਨਸ ਇਨਸਾਨ ਨੂੰ, ਇਹ ਅਕਸਰ ਹੀ ਗਲੀ ਦੇ ਵਿੱਚ ਇਹ ਰਿਕਸ਼ੇ ਦਾ ਕੰਮ ਕਰਦਾ ਦੁਕਾਨ ਤੇ, ਤੇ ਹੈ ਤਾਂ ਇਹ ਸਰਲ ਬੰਦਾ ਹੈ, ਸਿੱਧਾ ਸਾਫ਼ ਬੰਦਾ ਹੈ ਔਰ ਜੀਵ ਪ੍ਰਤੀ ਇਹਦੇ ਜਿਹੜਾ ਮੋਹ ਦੇਖ ਕੇ ਤੇ ਬਹੁਤ ਹੀ ਮੈਨੂੰ ਲੱਗਾ ਕਿ ਇਸ ਇਨਸਾਨ ਨੂੰ ਕਿਉਂ ਨਾ ਇਹ ਜਿਹੜੀ ਸ਼ਲਾਘਾਯੋਗ ਕਦਮ ਹੈ ਕਿ ਉਹਨੇ ਆਪ ਬਾਰਿਸ਼ ਪੈਂਦੀ ਦੇ ਵਿੱਚ ਮੌਤ ਨਾਲ ਖੇਡ ਕੇ ਉਸ ਨੂੰ ਮੌਤ ਦੇ ਮੂੰਹ ਚੋਂ ਕੱਢਿਆ। ਤੇ ਇਹ ਕਬੂਤਰ ਮੌਤ ਦੇ ਮੂੰਹ ਦੇ ਵਿੱਚੋਂ ਨਿਕਲ ਕੇ ਤੇ ਕਿੰਨੀਆਂ ਅਸੀਸਾਂ ਦਿੰਦਾ ਹੋਵੇਗਾ, ਕਿੰਨੀਆਂ ਅਸੀਸਾਂ ਲਈਆਂ ਇਸ ਜੀਵ ਨੇ, ਜੋ ਇਨਸਾਨੀ ਜੀਵ ਨੇ। ਇਨਸਾਨਾਂ ਦੇ ਵਿੱਚ ਇਹ ਬਿਰਤੀ ਬਹੁਤ ਘਟਦੀ ਜਾਂਦੀ ਹੈ ਕਿ ਅਸੀਂ ਇਨਸਾਨ ਤੇ ਹੀ ਦਇਆ ਕਰੀਏ। ਪਰ ਇਹ ਦੇਖੋ, ਜਦੋਂ ਜਾਲ ਨਹੀਂ ਖੁੱਲ੍ਹ ਰਿਹਾ ਸੀ, ਇਹ ਦੇਖੋ ਇਹਨਾਂ ਨੇ ਫਿਰ ਇੱਕ ਥੱਲੋਂ ਇੱਕ ਹੋਰ ਭਲੇ ਮਾਨਸ ਇਨਸਾਨ ਨੂੰ ਆਵਾਜ਼ ਮਾਰੀ। ਉਹ ਦੇਖੋ ਉੱਪਰ ਪਰਿੰਦੇ ਹਨ ਜੋ ਆਪਣੇ ਸਾਥੀ ਨੂੰ ਫਸਿਆ ਦੇਖ ਲਹਿਰਾ ਰਹੇ ਨੇ, ਤੜਫ ਰਹੇ ਨੇ ਕਿ ਉਹਨਾਂ ਦੀ ਕਿਵੇਂ ਜਾਨ ਬਚਾਈਏ, ਕਿਵੇਂ ਉਸ ਨੂੰ ਉੱਥੋਂ ਕੱਢੀਏ। ਤਾਂ ਇਹਨਾਂ ਦੋ ਭਲੇ ਮਾਨਸ ਇਨਸਾਨਾਂ ਨੇ ਪੈਂਦੀ ਬਾਰਿਸ਼ ਦੇ ਵਿੱਚ ਜਾਲ ਨੂੰ ਥੱਲੋਂ ਪਹਿਲਾਂ ਲੂਜ਼ ਕੀਤਾ, ਫਿਰ ਉਹਨੂੰ ਹੱਥ ਨਹੀਂ ਪਹੁੰਚ ਰਿਹਾ ਸੀ ਜਾਲ ਚੋਂ ਨਿਕਲਣ ਵਾਸਤੇ, ਫਿਰ ਉਹਨੂੰ ਢਿੱਲਾ ਕਰਕੇ ਉੱਪਰ ਖਿੱਚ ਕੇ ਉਸ ਦੀ ਜਾਨ ਬਚਾਈ। ਔਰ thank God ਅਸੀਂ ਵੀ ਕੀਤਾ, ਇਹਦਾ ਵੀ ਸ਼ਾਬਾਸ਼ ਕਿ ਇਸ ਜੀਵ ਦੀ ਜਾਨ ਬਚਾਈ। ਔਰ ਦੇਖੋ, ਇਹ ਜਿਹੜੇ ਸਾਥੀ ਆਸੇ-ਪਾਸੇ ਬੈਠੇ ਸਨ, ਇਹਨਾਂ ਸਾਰਿਆਂ ਨੇ ਇਸ ਨੂੰ ਦੁਆਵਾਂ ਦਿੱਤੀਆਂ ਹੋਣਗੀਆਂ ਕਿ ਠੀਕ ਹੈ ਜੀ, ਇਹ ਜਿਉਂਦਾ ਰਵੇ ਇਹ, ਜਿਹਨੇ ਸਾਡੇ ਸਾਥੀ ਦੀਆਂ ਜਾਨਾਂ ਬਚਾਈਆਂ ਨੇ। ਔਰ ਵਾਕਈ ਮੌਤ ਬਹੁਤ ਇੱਕ ਐਸਾ ਪਹਿਲੂ ਹੈ, ਬਹੁਤ ਇੱਕ ਐਸੀ ਅਟਲ ਸੱਚਾਈ ਹੈ ਕਿ ਜਿਹਨੇ ਮੌਤ ਵੇਖ ਕੇ ਮੌਤ ਦੇ ਮੂੰਹ ਚੋਂ ਬਚਿਆ ਹੋਵੇ, ਉਹਨੂੰ ਹੀ ਪਤਾ ਮੌਤ ਕੀ ਹੈ। ਇਹ ਮੌਤ ਦੇ ਮੂੰਹ ਚੋਂ ਬਚ ਕੇ ਆਉਣ ਵਾਲੇ ਬਹੁਤ ਬਹੁਤ ਘੱਟ ਹੀ ਖੁਸ਼ਕਿਸਮਤ ਹੁੰਦੇ ਹਨ।